ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਉਹਨਾਂ ਨੌਹਾਂ ਪੁੱਤਰਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਸਾਡੀ ਸਾਡੇ ਬਜ਼ੁਰਗਾਂ ਦੇ ਨਾਲ ਬਣਦੀ ਨਹੀਂ, ਸਾਡੇ ਆਪਣੇ ਬਜ਼ੁਰਗਾਂ ਦੇ ਨਾਲ ਲੜਾਈ ਝਗੜਾ ਕਲੇਸ਼ ਬਣਿਆ ਰਹਿੰਦਾ ਹੈ, ਕਿਉਂਕਿ ਸਾਡੇ ਬਜ਼ੁਰਗ ਨੇ ਉਹ ਹਰ ਗੱਲ ਤੇ ਨੋਕਾ ਟੋਕੀ ਕਰਦੇ ਨੇ, ਸਾਨੂੰ ਰੋਕ ਟੋਕ ਕਰਦੇ ਨੇ ਅਤੇ ਸਾਡੇ ਕੀਤੇ ਹੋਏ ਕੰਮਾਂ ਦੇ ਵਿੱਚ ਨੁਕਸ ਕੱਢਦੇ ਨੇ। ਇਸ ਕਰਕੇ ਨਾ ਚਾਹੁੰਦਿਆਂ ਹੋਇਆਂ ਵੀ ਸਾਨੂੰ ਉਹਨਾਂ ਦੇ ਨਾਲ ਲੜਾਈ ਝਗੜਾ ਕਰਨਾ ਪੈਂਦਾ ਹੈ। ਅਸੀਂ ਚਾਹੁੰਦੇ ਨਹੀਂ ਹਾਂ ਕਿ ਅਸੀਂ ਉਹਨਾਂ ਨੂੰ ਮਾੜਾ ਚੰਗਾ ਬੋਲੀਏ, ਪਰ ਕਈ ਵਾਰ ਉਹ ਕੰਮ ਐਸੇ ਕਰ ਦਿੰਦੇ ਨੇ ਕਿ ਸਾਨੂੰ ਉਹਨਾਂ ਦੇ ਅੱਗੇ ਬੋਲਣਾ ਪੈਂਦਾ ਹੈ। ਤੇ ਸਾਨੂੰ ਦੱਸੋ ਕਿ ਅਸੀਂ ਕੀ ਕਰੀਏ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਇੱਕ ਧੀ ਦੀ, ਇੱਕ ਨੂੰਹ ਦੀ ਸੱਚੀ ਘਟਨਾ ਦੱਸਾਂਗੇ ਅਤੇ ਉਹ ਕਿਹੜਾ ਪਾਠ ਹੈ ਜਿਸ ਨੂੰ ਕਰਨ ਦੇ ਨਾਲ ਨੂੰਹ ਸੱਸ ਹੈ ਪ੍ਰੇਮ ਪਿਆਰ ਵੱਧ ਜਾਵੇਗਾ। ਸੰਗਤ ਜੀ, ਇਸ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਅਤੇ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਣਾ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਅੰਮ੍ਰਿਤਸਰ ਦੀ ਭੈਣ, ਉਹਨਾਂ ਨੇ ਮੈਨੂੰ ਆਪਣੀ ਸਾਰੀ ਕਹਾਣੀ ਸੁਣਾਈ। ਉਸ ਭੈਣ ਨੇ ਪੜ੍ਹਦੀ ਪੜ੍ਹਦੀ ਨੇ ਮਾਸਟਰੀ ਕਰ ਲਈ ਸੀ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਭੈਣ ਦੇ ਵਿੱਚ ਗੁਣ ਸਾਰੇ ਸੀ, ਭਾਵੇਂ ਸਿਆਣਪ ਦਾ, ਭਾਵੇਂ ਪੜ੍ਹਨ ਲਿਖਣ ਦਾ, ਭਾਵੇਂ ਸਭ ਨੂੰ ਪਿਆਰ ਨਾਲ ਮਿਲ ਵਰਤਣ 'ਚ, ਭਾਵੇਂ ਬੋਲਣ ਚਾਲਣ ਦੇ ਵਿੱਚ, ਉਹ ਹਰ ਪੱਖ ਤੋਂ ਗੁਣੀ ਸੀ। ਪਰ ਉਸ 'ਚ ਇੱਕ ਕਮੀ ਸੀ। ਕਮੀ ਇਹ ਸੀ ਕਿ ਉਹ ਗਰੀਬ ਘਰ ਦੇ ਵਿੱਚੋਂ ਸੀ, ਬਾਕੀ ਗੁਣਾਂ ਵੱਲੋਂ ਸਭ ਤੋਂ ਅੱਗੇ ਸੀ। ਉੱਚਾ ਲੰਮਾ ਉਹਦਾ ਕੱਦ ਸੀ, ਹਰ ਪੱਖ ਵੱਲੋਂ ਵਾਹਿਗੁਰੂ ਨੇ ਉਸ ਨੂੰ ਨਵਾਜਿਆ ਸੀ, ਪਰ ਉਹਦੇ ਕਰਮਾਂ ਦੇ ਵਿੱਚ ਪੈਸਾ ਨਹੀਂ ਸੀ। ਸਮੇਂ ਸਿਰ ਹੀ ਉਹਨੇ baba deep Singh ji ਦੇ ਦਰ ਤੇ ਚੁਪਹਿਰੇ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦਿੱਤੀਆਂ। ਹਰ ਐਤਵਾਰ ਚੁਪਹਿਰੇ ਤੇ ਉਹਨੇ ਆਪਣੇ ਨਾਲ 5-7 ਸਰੀਰ ਕਾਲਜ ਚੋਂ ਜੋੜ ਲਏ ਤੇ ਉਹ ਵੀ ਇਹਦੇ ਨਾਲ ਚੁਪਹਿਰਾ ਕੱਟਣ ਲੱਗ ਗਏ। ਇਹਦੀ ਬਣਦੀ ਬਣਦੀ ਆਸ ਕਹਿੰਦੇ ਇੰਨੀ ਵੱਧ ਗਈ baba deep Singh ji ਤੇ। ਉਹ ਕਹਿੰਦੀ ਕਿ ਜਿਉਂ ਮੈਂ ਗ੍ਰੈਜੂਏਸ਼ਨ ਸ਼ੁਰੂ ਕੀਤੀ ਸੀ ਉਦੋਂ ਤੋਂ ਸਾਰਾ ਸਕਾਲਰਸ਼ਿਪ ਪੜ੍ਹੀ ਹਾਂ ਇੱਕ baba deep Singh ji ਦੇ ਭਰੋਸੇ ਤੇ। baba deep Singh ji ਨੇ ਮੈਨੂੰ ਕਦੇ ਵੀ ਥੱਲੇ ਨਹੀਂ ਆਉਣ ਦਿੱਤਾ ਤੇ ਸਾਰਾ ਮੈਂ ਪੂਰਾ ਮਾਸਟਰ ਸਕਾਲਰਸ਼ਿਪ ਵਿੱਚ ਪੜ੍ਹੀ ਹਾਂ। ਕਹਿੰਦੀ ਮੈਨੂੰ ਮਨ ਦੇ ਵਿੱਚ ਇੰਨਾ ਵਿਸ਼ਵਾਸ ਹੈ, ਮੈਂ ਕੁਝ ਮੰਗਿਆ ਨਹੀਂ, ਪਰ ਜਦੋਂ ਕੁਝ ਵੀ ਮੈਂ ਮੰਗਿਆ ਹੈ, ਆਪਣੀ ਜ਼ਰੂਰਤ ਹੀ ਮੰਗੀ ਹੈ, baba deep Singh ji ਨੇ ਉਹ ਮੈਨੂੰ ਮੋੜਿਆ ਹੈ। ਉਹ ਰੋਜ਼ ਨਿਤਨੇਮ ਵੀ ਕਰਦੀ, sukhmani sahib ਜੀ ਵੀ ਉਹ ਰੋਜ਼ ਨਿਤਨੇਮ ਕਰਦੀ, sukhmani sahib ਜੀ ਦੀ ਬਾਣੀ ਦਾ ਜਾਪ ਕਰਦੀ, ਵਾਹਿਗੁਰੂ ਸਿਮਰਨ ਕਰਦੀ, ਰੋਜ਼ਾਨਾ ਕਾਲਜ ਵੀ ਜਾਂਦੀ, ਉਹ ਪੜ੍ਹਦੀ ਵੀ ਵਧੀਆ ਸੀ। ਸਾਧ ਸੰਗਤ ਜੀ, ਇੱਕ ਬੈਠਿਆਂ ਬਿਠਾਇਆਂ ਘਰ ਦੇ ਵਿੱਚ ਰਿਸ਼ਤਾ ਉਸਨੂੰ ਆ ਗਿਆ। ਰਿਸ਼ਤਾ ਆਇਆ ਬੜੇ ਗੁਰਮੁਖ ਪਰਿਵਾਰ ਤੋਂ, ਬਹੁਤ ਹੀ ਵੱਡੇ ਘਰ ਦਾ। ਉਹ ਕਿਤੇ ਕਾਫੀ ਟਾਈਮ ਤੋਂ ਇਸ ਕੁੜੀ ਨੂੰ ਸ਼ਹੀਦਾਂ ਸਾਹਿਬ ਜਾਂਦੀ ਨੂੰ ਨੋਟ ਕਰ ਰਹੇ ਸੀ, ਦੇਖਦੇ ਸੀ ਤੇ ਉਹ ਬੜੇ ਆਰਾਮ ਦੇ ਨਾਲ, ਬੜੇ ਸਹਿਜ ਦੇ ਨਾਲ ਕਹਿੰਦੇ ਕਿ ਸ਼ਹੀਦਾਂ ਸਾਹਿਬ ਜਾਂਦੀ ਹੈ, ਪਾਠ ਕਰਦੀ ਹੈ, ਸਿਮਰਨ ਕਰਦੀ ਹੈ, ਸੇਵਾ ਕਰਦੀ ਹੈ। ਇਹ ਸਭ ਉਹ ਨੋਟਿਸ ਕਰਦੇ ਸੀ ਤੇ ਉਹਨਾਂ ਨੇ ਇਸ ਕੁੜੀ ਦਾ ਐਡਰੈਸ ਪਤਾ ਕੀਤਾ। ਐਡਰੈਸ ਪਤਾ ਕਰਵਾ ਕੇ ਸਭ ਕੁਝ ਜਾਣ ਕੇ ਉਹਦੇ ਘਰ ਰਿਸ਼ਤਾ ਭੇਜ ਦਿੱਤਾ। ਸਾਧ ਸੰਗਤ ਜੀ, ਕੀਤੀ ਘਾਲ ਕਦੇ ਵੀ ਖਾਲੀ ਨਹੀਂ ਜਾਂਦੀ। ਉਹ ਪਰਮਾਤਮਾ ਵਿੱਧ ਕੋਈ ਵੀ ਬਣਾ ਦਿੰਦਾ ਹੈ ਆਪਣੇ ਬੱਚਿਆਂ ਨੂੰ ਸੌਖਾ ਕਰਨ ਦੇ ਲਈ। ਜਿਹੜਾ ਵਾਹਿਗੁਰੂ ਦੇ ਪਿਆਰ ਦੇ ਵਿੱਚ ਭਿੱਜਾ ਰਹਿੰਦਾ ਹੈ, ਵਾਹਿਗੁਰੂ ਜੀ ਫਿਰ ਉਸ ਨੂੰ ਸੌਖਾ ਕਰਨ ਦੇ ਲਈ ਵਿੱਧ ਬਣਾ ਹੀ ਦਿੰਦੇ ਹਨ। ਜਿਹੜੀ ਪੈਸਿਆਂ ਦੀ ਕਮੀ ਸੀ, ਉਹ ਕਮੀ ਪੂਰੀ ਕਰਨ ਦੇ ਲਈ ਵਿੱਧ ਬਣੀ। ਇੱਕ ਪੈਸੇ ਵਾਲਾ ਪਰਿਵਾਰ ਤੇ ਇੱਕ ਰੱਜਿਆ ਪੁੱਜਿਆ ਪਰਿਵਾਰ ਉਹਦੇ ਘਰ ਪਹੁੰਚ ਗਿਆ ਤੇ ਆਪ ਰਿਸ਼ਤਾ ਮੰਗਣ ਆਏ। ਜਦੋਂ ਆਪ ਰਿਸ਼ਤਾ ਮੰਗਦੇ ਨੇ ਤੇ ਪਰਿਵਾਰ ਵਾਲੇ ਉਹਨਾਂ ਨੂੰ ਜਵਾਬ ਨਹੀਂ ਦਿੰਦੇ। ਉਹ ਰਿਸ਼ਤਾ ਮੰਗਦੇ ਨੇ ਤੇ ਇਹ ਪਰਿਵਾਰ ਵਾਲੇ ਉਹਨਾਂ ਨੂੰ ਜਵਾਬ ਨਹੀਂ ਦਿੰਦੇ। ਤੇ ਇਹ ਸਾਰੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਕਹਿੰਦੇ ਕਿ ਪਰਿਵਾਰ ਬੜਾ ਚੰਗਾ ਹੈ, ਪਰ ਅਸੀਂ ਗਰੀਬ ਹਾਂ, ਅਸੀਂ ਵਰਤ ਸਕਾਂਗੇ ਕਿਵੇਂ, ਕੀ ਕਰੀਏ? ਹਾਲਾਂਕਿ ਨਾ ਉਹਨਾਂ ਨੇ ਕੋਈ ਮੰਗ ਰੱਖੀ ਹੈ, ਨਾ ਹੀ ਕੁਝ ਕਿਹਾ ਹੈ, ਪਰ ਅਸੀਂ ਵਰਤ ਸਕਾਂਗੇ, ਡਰ ਆਉਂਦਾ ਹੈ। ਸਾਧ ਸੰਗਤ ਜੀ, ਪਿਆਰ ਦੇ ਵਿੱਚ ਫਿਰ ਇੱਕੋ ਫੈਸਲਾ ਹੋਇਆ ਕਿ ਜੇ baba deep Singh ji ਨੇ ਬਿੱਧ ਆਪਣੇ ਦਰ ਤੋਂ ਬਣਾਈ ਹੈ ਤੇ ਫਿਰ ਚੰਗਾ ਹੀ ਹੋਵੇਗਾ। ਜਿਵੇਂ ਕਿ ਮੁੰਡੇ ਵਾਲਿਆਂ ਦੱਸਿਆ ਹੈ ਕਿ ਅਸੀਂ ਸਾਰਾ ਕੁਝ ਬੱਚੀ ਨੂੰ ਵੇਖਿਆ ਚਾਖਿਆ ਹੈ, ਇਹਦੇ ਗੁਣਾਂ ਵੱਲ ਦੇਖਿਆ ਹੈ, ਇਹਦੇ ਬੈਠਣ ਦਾ ਤਰੀਕਾ, ਚੱਲਣ ਦਾ ਤਰੀਕਾ, ਸੰਗਤ ਵਿੱਚ ਵਿਚਰਨ ਦਾ ਤਰੀਕਾ ਦੇਖ ਕੇ ਅਸੀਂ ਡੁੱਲ ਗਏ ਹਾਂ ਇਹਦੇ ਤੇ। ਤੇ ਬਾਕੀ ਵੀ ਸਭ ਗੁਣ ਨੇ, ਸਿਆਣਪ ਵੀ ਹੈ, ਪੜ੍ਹਾਈ ਵੀ ਹੈ, ਸਭ ਗੁਣ ਹਨ। ਸਾਨੂੰ ਇਸ ਬੱਚੀ ਦਾ ਰਿਸ਼ਤਾ ਚਾਹੀਦਾ ਹੈ। ਤੇ ਪਰਿਵਾਰ 'ਚ ਵੀ ਫੈਸਲਾ ਹੋ ਗਿਆ ਕਿ ਜੇ baba deep Singh ji ਦੇ ਦਰ ਤੋਂ ਇਹ ਦਾਤ ਮਿਲੀ ਹੈ, ਫਿਰ ਸਾਨੂੰ ਹਾਂ ਕਰ ਦੇਣੀ ਚਾਹੀਦੀ ਹੈ। ਹਾਂ ਹੋ ਗਈ ਤੇ ਸਿਰਫ ਚੁੰਨੀ ਚੜਾਵਾ ਹੋਇਆ। ਸੰਗਤ ਜੀ, ਉਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਲਾਲਚ ਨਹੀਂ ਰੱਖਿਆ, ਇੱਕ ਪੈਸਾ ਨਹੀਂ ਧੀ ਵਾਲਿਆਂ ਦਾ ਲੱਗਣ ਦਿੱਤਾ। ਉਹਨਾਂ ਨੇ ਪਾਰਟੀ ਆਪਣੇ ਘਰੇ ਰੱਖੀ ਤੇ ਸਾਰਾ ਖਰਚਾ ਵੀ ਆਪ ਕੀਤਾ, ਕੁੜੀ ਵਾਲਿਆਂ ਤੋਂ 1 ਰੁਪਿਆ ਵੀ ਨਹੀਂ ਲਿਆ। ਉਹ ਭੈਣ ਇਹ ਵਾਰਦਾਤ ਸੁਣਾਉਂਦੀ ਸੁਣਾਉਂਦੀ ਭਾਵੁਕ ਹੋ ਗਈ। ਕਹਿੰਦੀ ਕਿ ਇਹਨਾਂ ਜਿਹੜੀ ਪਾਰਟੀ ਰੱਖੀ ਸੀ ਉੱਥੇ ਸਾਰਿਆਂ ਨੂੰ ਹੀ ਬੁਲਾਇਆ ਸੀ, 2500 ਬੰਦਿਆਂ ਦਾ ਇਕੱਠ ਸੀ। ਕਹਿੰਦੀ ਕਿ ਇੱਧਰੋਂ ਸਾਡੇ ਜਿਹੜੇ ਮੈਂਬਰ ਸੀ ਉਹ 20-25 ਸਾਰੇ ਮੈਂਬਰ ਪਹੁੰਚੇ ਅੰਮ੍ਰਿਤਸਰ ਤੋਂ। ਕਹਿੰਦੀ ਜਦੋਂ ਐਡੀ ਵੱਡੀ ਰਿਸੈਪਸ਼ਨ ਦੇਖ ਸਾਰਿਆਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਕਹਿੰਦੀ ਕਿ ਮੈਂ ਸਟੇਜ 'ਤੇ ਸਾਂ, ਜਿੰਨੇ ਵੀ ਲੋਕ ਰਿਸ਼ਤੇਦਾਰ ਆਏ ਸਨ ਸਾਰਿਆਂ ਨੇ ਆਪੋ ਆਪਣੇ ਹਿਸਾਬ ਦੇ ਨਾਲ ਦਿੱਤਾ ਤੇ ਉਹਨਾਂ ਰਿਸ਼ਤੇਦਾਰਾਂ ਦੇ ਵਿੱਚੋਂ ਕੁਝ ਬੀਬੀਆਂ ਨੇ ਜਾ ਕੇ ਮੇਰੀ ਸੱਸ ਨੂੰ ਇੱਕ ਗੱਲ ਬਾਰ-ਬਾਰ ਪੁੱਛੀ। ਕਦੇ ਕਿਸੇ ਨੇ, ਕਦੇ ਕਿਸੇ ਭੈਣ ਨੇ ਤੇ ਕਦੇ ਕਿਸੇ ਨੇ ਪੁੱਛਿਆ ਕਿ ਭੈਣ ਤੂੰ ਕਿਉਂ ਕਾਹਲੀ ਕੀਤੀ, ਸਾਨੂੰ ਕਿਸੇ ਗੱਲ ਦੀ ਕਮੀ ਸੀ? ਆਪਾਂ ਹੁਣ ਇਹਨਾਂ ਗਰੀਬ ਲੋਕਾਂ ਦੇ ਨਾਲ ਵਿਚਰਾਂਗੇ। ਇਹ ਵੇਖਣ ਚਾਖਣ ਤੋਂ ਕਿੰਜ ਦੇ ਹਨ, ਇਹਨਾਂ ਦੇ ਕੱਪੜੇ ਤੇ ਇਹਨਾਂ ਦੇ ਬੋਲਣ ਚਾਲਣ ਤੋਂ ਪਤਾ ਲੱਗ ਰਿਹਾ ਹੈ ਇਹ ਸਾਡੇ ਸਟੈਂਡਰਡ ਦੇ ਨਹੀਂ ਹਨ। ਤੂੰ ਇੰਨੀ ਕਾਹਲੀ ਕਿਉਂ ਕੀਤੀ ਭੈਣ? ਜੇ ਤੂੰ ਮਾੜੀ ਜਿਹੀ ਗੱਲ ਕੱਢਦੀ ਤੇ ਅਸੀਂ ਰਿਸ਼ਤੇ ਤੇ ਰਿਸ਼ਤਾ ਭੇਜਦੇ, ਤੂੰ ਬਹੁਤੀ ਕਾਹਲੀ ਕਰ ਲਈ। ਸੰਗਤ ਜੀ, ਜਦੋਂ ਇਹ ਗੱਲਾਂ ਰਿਸ਼ਤੇਦਾਰੀ 'ਚ ਨਿਕਲ ਕੇ ਆਈਆਂ ਤੇ ਜਿਹੜੀ ਅਜੇ ਨਵੀਂ ਨਵੀਂ ਸੱਸ ਬਣੀ ਸੀ, ਉਹ ਮੁੰਡੇ ਦੀ ਮਾਂ ਦੇ ਦਿਲ ਦੇ ਵਿੱਚ ਇੱਕ ਗੱਲ ਘਰ ਕਰ ਗਈ ਕਿ ਵਾਕਿਆ ਹੀ ਮੈਂ ਗਲਤੀ ਕਰ ਬੈਠੀ ਹਾਂ। ਮੈਂ ਤਾਂ ਸੋਚਿਆ ਨਹੀਂ ਸੀ ਕਿ ਸਾਰੀ ਉਮਰ ਮੈਨੂੰ ਇਸ ਰਿਸ਼ਤੇਦਾਰੀ ਦੇ ਨਾਲ ਵਿਚਰਨਾ ਪਊਗਾ। ਇਕੱਲੀ ਕੁੜੀ ਕੁੜੀ ਵੇਖ ਕੇ ਲੈ ਆਈ ਹਾਂ। ਸਾਧ ਸੰਗਤ, ਉਹਦਾ ਨਤੀਜਾ ਕੀ ਨਿਕਲਿਆ ਕਿ ਅਗਲਾ ਦਿਨ ਹੋਇਆ ਕਿ ਉਹਦਾ ਰਿਐਕਸ਼ਨ ਦਿਸਣਾ ਸ਼ੁਰੂ ਹੋ ਗਿਆ। ਪਹਿਲੇ ਦਿਨ ਤੋਂ ਹੀ ਸਿੱਧੇ ਮੂੰਹ ਨਾਲ ਨਾ ਬੋਲੀ। ਦੂਜੇ ਦਿਨ ਹੋਰ ਔਖਾ ਹੋਇਆ ਮਾਹੌਲ, ਚੌਥੇ ਦਿਨ ਹੋਰ ਖਰਾਬ ਮਾਹੌਲ। ਕਹਿੰਦੀ ਕਿ ਘਰ ਵਿੱਚ ਅਸੀਂ ਦੋਵੇਂ ਨੂੰਹ ਸੱਸ ਹੁੰਦੇ ਸੀ, ਬਾਕੀ ਸਾਰੇ ਚਲੇ ਜਾਂਦੇ। ਤੇ ਹਫ਼ਤੇ ਬਾਅਦ ਕਹਿੰਦੀ ਕਿ ਹੁਣ ਅਸੀਂ ਘਰ ਆਉਣਾ ਸੀ ਫੇਰਾ ਪਾਉਣ ਦੇ ਲਈ, ਤੇ ਉਹ ਕਹਿੰਦੀ ਕਿ ਮੇਰਾ ਇੰਨਾ ਜ਼ਿਆਦਾ ਮਨ ਭਰਿਆ ਕਿ ਜਿੰਨੇ ਚਾਵਾਂ ਦੇ ਨਾਲ ਇਹ ਮੈਨੂੰ ਲੈ ਕੇ ਆਏ ਸੀ, ਤੇ ਹੁਣ ਇੱਕ ਹਫ਼ਤਾ ਹੋ ਗਿਆ ਮੈਂ ਤਾਨੇ ਤੇ ਤਾਨੇ ਸੁਣੀ ਜਾਂਦੀ ਹਾਂ। ਤੇ ਉਹਨੇ ਆਪਣਾ ਨਿਤਨੇਮ, ਆਪਣੀ ਸੇਵਾ ਉਸੇ ਤਰ੍ਹਾਂ ਰੱਖੀ। ਤੇ ਹਫ਼ਤੇ ਬਾਅਦ ਜਦੋਂ ਘਰ ਆਈ, ਕਹਿੰਦੀ ਕਿ ਪਤਾ ਨਹੀਂ ਕੀ ਉਸ ਮੇਰਾ ਮਨ ਬਹੁਤ ਭਰਿਆ ਹੋਇਆ ਸੀ ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਹੁਣ 5-7 ਦਿਨ ਕੱਢਣੇ ਸੀ, ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਆ ਕੇ ਆਪਣੇ ਮਾਂ ਪਿਓ ਨੂੰ ਨਹੀਂ ਕਿਹਾ। ਮੈਂ ਆਪਣੇ ਮਾਂ ਬਾਪ ਨੂੰ ਕਿਹਾ ਕਿ ਹੁਣ ਤੁਹਾਡੇ ਨਾਲ 2-3 ਘੰਟੇ ਆਪਾਂ ਰਾਤ ਨੂੰ ਰੋਜ਼ ਬੈਠਿਆ ਕਰਾਂਗੇ ਤੇ ਮੇਰੀ ਇੱਕ ਰਿਕੁਐਸਟ ਹੈ। ਉਹਦੇ ਮਾਂ ਪਿਓ ਕਹਿੰਦੇ ਕਿ ਦੱਸ ਪੁੱਤ ਕੀ? ਕਹਿੰਦੀ ਮੈਂ ਹੁਣ ਹਫ਼ਤਾ ਇੱਥੇ ਹੀ ਹਾਂ, ਮੈਂ ਹੁਣ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਚੁਪਹਿਰੇ ਕੱਟਣੇ ਹਨ। ਸੰਗਤ ਜੀ, ਉਹਦਾ ਭਰੋਸਾ ਸੀ। ਉਸ ਭੈਣ ਨੇ ਆਪਣੇ ਮਾਂ ਪਿਓ ਨੂੰ ਨਹੀਂ ਦੱਸਿਆ ਕਿ ਮੈਂ ਬੜੀ ਔਖੀ, ਸੱਸ ਮੇਰੀ ਮੈਨੂੰ ਤਾਨੇ ਮਿਹਣੇ ਦਿੰਦੀ ਹੈ। ਉਹਨੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਪਹੁੰਚ ਕੇ ਅਰਦਾਸਾਂ ਬੇਨਤੀਆਂ ਕੀਤੀਆਂ। ਬਾਬਾ ਜੀ ਦੇ ਦਰ 'ਤੇ ਰੋਜ਼ ਚੁਪਹਿਰੇ ਕੱਟਣੇ, 6 ਘੰਟੇ ਦਾ ਚੁਪਹਿਰਾ ਕੱਟ ਕੇ ਰੋਜ਼ ਇਕੱਲੀ ਨੇ ਆਉਣਾ ਤੇ ਆਉਂਦਿਆਂ ਜਾਂਦਿਆਂ 8-10 ਘੰਟੇ ਬੀਤ ਜਾਣੇ। ਉਹ ਸਾਰਾ ਸਮਾਂ ਸਿਮਰਨ ਸੇਵਾ ਵਿੱਚ ਲੰਘਾਉਂਦੀ। ਕਹਿੰਦੇ ਕਿ ਉਹ ਕਿਰਪਾ ਵਰਤ ਗਈ। ਕਿਰਪਾ ਕਹਿੰਦੇ ਕੀ ਵਰਤੀ ਕਿ ਹੁਣ ਵਾਪਸੀ ਮੈਨੂੰ ਲੈਣ ਆਉਣਾ ਸੀ ਅਗਲੇ ਦਿਨ, ਤੇ ਮੈਂ ਅੱਜ ਇੱਕ ਦਿਨ ਪਹਿਲਾਂ ਬਾਬਾ ਦੀਪ ਸਿੰਘ ਜੀ ਦਰ 'ਤੇ ਦੇਗ ਲੈ ਕੇ ਗਈ ਤੇ ਅਰਦਾਸ ਬੇਨਤੀ ਕੀਤੀ ਤੇ ਕੱਲ੍ਹ ਮੈਂ ਵਾਪਸ ਮੁੜਨਾ ਹੈ, ਮੈਨੂੰ ਮੇਰੇ ਘਰ ਵਾਲੇ ਨੇ ਲੈਣ ਆਉਣਾ ਹੈ, ਮੈਂ ਵਾਪਸ ਮੁੜਨਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਰਿਸ਼ਤਾ ਤੁਸੀਂ ਭੇਜਿਆ ਹੈ ਤੇ ਮੈਂ ਤੁਹਾਡੀ ਧੀ ਹਾਂ, ਮੈਨੂੰ ਬਸ ਹੋਰ ਕੁਝ ਨਹੀਂ ਚਾਹੀਦਾ। ਮੈਂ ਪਹਿਲਾਂ ਵੀ ਬੜੀ ਸੁਖੀ ਸੀ ਤੁਹਾਡੇ ਚਰਨਾਂ ਦੇ ਵਿੱਚ, ਜਦੋਂ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਤੇ ਮੈਂ ਹੁਣ ਵੀ ਉਸ ਤਰ੍ਹਾਂ ਦਾ ਸੁੱਖ ਮਾਣਨਾ ਚਾਹੁੰਦੀ ਹਾਂ। ਇੱਕ ਪੈਸੇ ਦਾ ਮੇਰੇ ਅੰਦਰ ਲਾਲਚ ਨਹੀਂ ਹੈ।
ਮੈਨੂੰ ਬਸ ਇੱਕ ਕਿਰਪਾ ਕਰ ਦਿਓ। ਇੱਕ ਹਫ਼ਤਾ ਚੁਪਹਿਰਾ ਕੱਟ ਕੇ ਅਰਦਾਸ ਉਸ ਭੈਣ ਨੇ ਕੀਤੀ ਤੇ ਮੈਨੂੰ ਮੇਰੀ ਸੱਸ ਦੇ ਵਿੱਚੋਂ ਮੇਰੀ ਮਾਂ ਦਾ ਪਿਆਰ ਮਿਲ ਜਾਵੇ। ਤੇ ਜਿਹੜਾ ਆਪ ਰਿਸ਼ਤਾ ਲੈ ਕੇ ਆਏ ਸੀ, ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ ਹੈ। ਤੇ ਸਾਰੀ ਗੱਲ ਬਾਬਾ ਦੀਪ ਸਿੰਘ ਜੀ ਨੂੰ ਦੱਸੀ, ਨਾ ਕਿ ਆਪਣੇ ਮਾਂ ਪਿਓ ਨੂੰ ਟੈਨਸ਼ਨ ਪਾ ਕੇ। ਸਾਰੀ ਗੱਲ ਬਾਬਾ ਦੀਪ ਸਿੰਘ ਜੀ ਦੇ ਅੱਗੇ ਰੱਖੀ ਤੇ ਕਹਿੰਦੇ, ਕਿਰਪਾ ਕਰਕੇ ਪਿਤਾ ਜੀ ਤੁਸੀਂ ਮੇਰੇ ਦੁੱਖ ਕੱਟ ਦਿਓ ਤੇ ਮੈਨੂੰ ਮੇਰੇ ਮਾਂ ਪਿਓ ਕੀ ਸਾਂਭਣਗੇ, ਮੈਂ ਨਹੀਂ ਕੁਝ ਵੀ ਮਾਂ ਪਿਓ ਨੂੰ ਦੱਸਣਾ। ਮਾਂ ਪਿਓ ਨੂੰ ਮੈਂ ਸੁੱਖ ਹੀ ਸੁੱਖ ਦੱਸ ਕੇ ਆਈ ਹਾਂ ਤੇ ਹੁਣ ਬਿੱਧ ਤੁਸੀਂ ਬਣਾਉਣੀ ਹੈ। ਜਿਹਨੇ ਇੰਨੇ ਭਰੋਸੇ ਦੇ ਨਾਲ ਰੱਬ ਤੇ ਡੋਰੀ ਸੁੱਟ ਦਿੱਤੀ ਹੋਵੇ। ਤੇ ਸਾਧ ਸੰਗਤ ਜੀ, ਜਿਸ ਦਿਨ ਉਹ ਭੈਣ ਗਈ, ਉਸ ਦਿਨ ਘਰ ਦੇ ਵਿੱਚ ਸੱਸ ਮਾਂ ਸਫਾਈ ਕਰਵਾ ਰਹੀ ਸੀ ਤੇ ਉਹ ਭੈਣ ਮੈਨੂੰ ਦੱਸਦਿਆਂ ਹੋਰ ਭਾਵੁਕ ਹੋ ਗਈ। ਕਹਿੰਦੀ ਕਿ ਬਾਬਾ ਦੀਪ ਸਿੰਘ ਇੰਨੇ ਅੰਗ ਸੰਗ ਸਹਾਈ ਹੁੰਦੇ ਨੇ। ਕਹਿੰਦੀ ਕਿ ਬਾਬਾ ਜੀ ਨੇ ਬਿੱਧ ਕੀ ਬਣਾਈ ਕਿ ਜਿਹੜੀ ਸੱਸ ਮਾਤਾ ਸਫਾਈ ਕਰਵਾਉਂਦੀ ਕਰਵਾਉਂਦੀ ਪਾਣੀ ਰੋੜਿਆ ਹੋਇਆ ਸੀ, ਪੈਰ ਖਿਸਕ ਕੇ ਡਿੱਗ ਗਈ। ਕਹਿੰਦੀ ਕਿ ਉਹ ਜਦੋਂ ਡਿੱਗੀ ਤਾਂ ਉਹਨਾਂ ਦੇ ਪੈਰ 'ਤੇ ਸੱਟ ਜ਼ਿਆਦਾ ਲੱਗ ਗਈ ਤੇ ਸੱਟ ਜ਼ਿਆਦਾ ਹੋਣ ਕਰਕੇ ਪਲਸਤਰ ਲੱਗ ਗਿਆ ਤੇ 21 ਦਿਨਾਂ ਦਾ ਪਲਸਤਰ ਉਹਨਾਂ ਦੇ ਲਗਾ ਦਿੱਤਾ ਗਿਆ। ਤੇ ਜਦੋਂ ਅਸੀਂ ਘਰ ਪਹੁੰਚੇ ਤਾਂ ਪਲਸਤਰ ਲੱਗਿਆ ਹੋਇਆ ਸੀ। ਸਾਧ ਸੰਗਤ ਜੀ, ਹੁਣ ਗੱਲ ਧਿਆਨ ਨਾਲ ਸੁਣਿਓ। ਹੁਣ ਕਹਿੰਦੀ ਕਿ ਇੱਥੇ ਬਾਬਾ ਦੀਪ ਸਿੰਘ ਜੀ ਨੇ ਐਸੀ ਕਿਰਪਾ ਕੀਤੀ, ਮਨ 'ਚ ਐਸਾ ਪਿਆਰ ਆਇਆ ਜੋ ਮੈਂ ਬਾਬਾ ਜੀ ਕੋਲੋਂ ਮੰਗਿਆ ਸੀ ਤੇ ਮੈਂ ਸੱਸ ਮਾਂ 'ਚੋਂ ਪਿਆਰ ਵਾਲਾ ਪਿਆਰ ਪਾ ਲਵਾਂ ਤੇ ਮੈਂ ਵੀ ਆਪਣਾ ਬੇਟੀ ਵਾਲਾ ਫਰਜ਼ ਸਭ ਤੋਂ ਅੱਗੇ ਹੋ ਕੇ ਨਿਭਾਵਾਂ। ਕਹਿੰਦੀ ਬਾਬਾ ਜੀ ਨੇ ਮੇਰੇ ਤੋਂ ਅਰਦਾਸ ਕਰਵਾਈ ਤੇ ਅਰਦਾਸ ਕੀ ਕਰਵਾਈ ਕਿ ਮੈਂ ਸੱਸ ਮਾਂ ਕੋਲ ਬੈਠੀ ਕਿ ਮੇਰੀ ਸੱਸ ਮਾਤਾ ਨੂੰ ਛੇਤੀ ਠੀਕ ਕਰ ਦਿਓ, ਦੋ sukhmani sahib ਜੀ ਦੇ ਪਾਠ ਇਹਨਾਂ ਦੇ ਦੇਹ ਅਰੋਗਤਾ ਦੇ ਲਈ ਹਾਜ਼ਰੀ ਲਗਾਉਂਗੀ। ਉਸ ਭੈਣ ਨੇ ਫਿਰ ਸੱਸ ਦੇ ਕੋਲ ਬਹਿ ਕੇ ਰੋਜ਼ sukhmani sahib ਦੇ ਦੋ ਪਾਠ ਕਰਨੇ, ਸੱਸ ਨੂੰ ਸੁਣਾਉਣੇ ਸ਼ੁਰੂ ਕਰ ਦਿੱਤੇ ਤੇ ਰੋਜ਼ ਅਰਦਾਸ ਬੇਨਤੀ ਕਰਨੀ। ਤੇ ਉਹਨਾਂ ਦੇ ਨੇੜੇ ਇੱਕ ਗੁਰਦੁਆਰਾ ਸੀ, ਰੋਜ਼ ਉੱਥੇ ਜਾਣਾ। ਇੰਨਾ ਕੁਝ ਜਦੋਂ ਸੱਸ ਮਾਂ ਨੇ ਆਪਣੇ ਲਈ ਕਰਦੇ ਦੇਖਿਆ ਕਿ ਟਾਈਮ ਸਿਰ ਰੋਟੀ ਪਾਣੀ, ਕੱਪੜੇ ਬਦਲਣੇ, ਕੱਪੜੇ ਧੋਣੇ, ਸਭ ਕੁਝ ਮੇਰੇ ਲਈ ਕਰ ਰਹੀ ਹੈ। 21 ਦਿਨ ਤੋਂ ਬਾਅਦ ਜਦੋਂ ਸੱਸ ਮਾਤਾ ਪਲਸਤਰ ਕਟਵਾ ਕੇ ਬਾਹਰ ਆਈ ਤਾਂ ਉਹਨੇ ਹੱਥ ਜੋੜ ਲਏ ਕਿ ਮੈਂ ਤੈਨੂੰ ਹਫ਼ਤਾ ਤੰਗ ਕਰਨ ਵਿੱਚ ਕੋਈ ਕਮੀ ਨਹੀਂ ਛੱਡੀ, ਤੂੰ 21 ਦਿਨ ਮੇਰੇ ਸੇਵਾ ਕਰਨ ਵਿੱਚ ਕੋਈ ਕਮੀ ਨਹੀਂ ਛੱਡੀ। ਮੈਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਮੈਂ ਗਰੀਬ ਘਰ ਦੀ ਧੀ ਲੈ ਕੇ ਆਈ ਹਾਂ। ਉਹਨੇ ਸਾਰੀ ਮਨ ਦੀ ਗੱਲ ਦੱਸ ਦਿੱਤੀ। ਕਹਿੰਦੀ, ਪੁੱਤਰ, ਪਰ ਤੂੰ ਇੰਨੀ ਗੁਣੀ ਹੈ, ਬਾਬਾ ਦੀਪ ਸਿੰਘ ਜੀ ਨੇ ਤੈਨੂੰ ਨਵਾਜਿਆ ਹੈ। ਮੈਨੂੰ ਲੱਗਦਾ ਹੈ ਕਿ ਅਸੀਂ ਸਭ ਤੋਂ ਜ਼ਿੰਦਗੀ ਦੇ ਵਿੱਚ ਚੰਗਾ ਜੇ ਕੰਮ ਕੀਤਾ ਹੈ ਤਾਂ ਉਹ ਤੈਨੂੰ ਨੂੰਹ ਬਣਾ ਕੇ ਕੀਤਾ ਹੈ। ਕਹਿੰਦੀ, ਮੈਨੂੰ ਮਾਫੀ ਦੇ ਦੇ ਕਿ ਤੇਰੇ ਵਰਗੀ ਅਮੀਰ ਬੱਚੀ ਸ਼ਾਇਦ ਹੀ ਕਿਸੇ ਘਰ ਜਾਂਦੀ ਹੋਵੇ। ਸਾਧ ਸੰਗਤ, ਉਸ ਭੈਣ ਨੇ baba deep Singh ji ਦੇ ਪਿਆਰ 'ਚ ਭਿੱਜ ਕੇ ਰੋਜ਼-ਰੋਜ਼ ਅਰਦਾਸਾਂ ਕੀਤੀਆਂ ਸੀ ਤੇ ਕਿਰਪਾ ਹੋਈ। ਉਸ ਭੈਣ ਨੇ ਆਪਣੇ ਮੁਖ 'ਚੋਂ ਦੱਸਿਆ ਕਿ ਮੇਰੀ ਸੱਸ ਨੇ ਸਾਰੀ ਗੱਲ ਬਾਕੀ ਘਰ ਦੇ ਜੀਆਂ ਨੂੰ ਵੀ ਦੱਸੀ ਤੇ ਸਾਰਿਆਂ ਤੋਂ ਮਾਫੀ ਮੰਗੀ। ਤੇ ਸਾਧ ਸੰਗਤ ਜੀ, ਅੱਜ ਉਸ ਭੈਣ ਦੇ ਵਿਆਹ ਨੂੰ 10-11 ਸਾਲ ਹੋ ਗਏ ਨੇ। ਉਸ ਟਾਈਮ ਤੋਂ ਲੈ ਕੇ ਅੱਜ ਤੱਕ ਉਹਨੇ ਇੰਨਾ ਵਿਸ਼ਵਾਸ ਜਿੱਤ ਲਿਆ ਆਪਣੇ ਪਹਿਲੇ 21 ਦਿਨਾਂ ਦੇ ਵਿੱਚ ਕਿ ਉਸ ਘਰ ਦੇ ਵਿੱਚ ਕੋਈ ਵੀ ਗਹਿਣਾ ਗੱਟਾ, ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਕਰਨਾ ਹੁੰਦਾ ਹੈ, ਕੋਈ ਵੀ ਪ੍ਰਾਪਰਟੀ ਲੈਣੀ ਹੁੰਦੀ ਹੈ, ਕੁਝ ਵੀ ਜੇ ਕਰਨਾ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੀ ਨੂੰਹ ਨੂੰ ਆਖਦੇ ਹਨ, ਤੂੰ ਬਾਣੀ ਦੀ ਹਾਜ਼ਰੀ ਲਗਵਾ, ਤੂੰ ਅਰਦਾਸ ਕਰ, ਜੇ ਤੂੰ ਕਹੇਂਗੀ ਤਾਂ ਫਿਰ ਆਪਾਂ ਇਹ ਕੰਮ ਕਰਾਂਗੇ। ਉਹਦੇ ਤੋਂ ਬਿਨਾਂ ਅਰਦਾਸ ਕਰਵਾਏ ਉਹ ਸਾਰਾ ਪਰਿਵਾਰ ਕਿਸੇ ਵੀ ਕੰਮ ਦੇ ਵਿੱਚ ਇੱਕ ਕਦਮ ਵੀ ਨਹੀਂ ਪੁੱਟਦੇ। ਸਾਧ ਸੰਗਤ ਜੀ, ਇੰਨੀ ਕਿਰਪਾ baba deep Singh ji ਨੇ ਉਸ ਭੈਣ ਦੇ ਉੱਤੇ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।